ਪਿਆਰੇ ਵਿਦਿਆਰਥੀਓ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਅੱਠਵੀਂ ਕਲਾਸ ਦਾ ਸਾਇੰਸ ਦਾ ਪੇਪਰ ਡਿਸਕਸ ਕਰਾਂਗੇ। ਅੱਠਵੀਂ ਦੇ ਸਾਇੰਸ ਦੇ ਪੇਪਰ ਦੇ ਵਿੱਚ ਪੈਂਤੀ ਨੰਬਰ ਦੇ ਐਮ ਸੀ ਕਿਊ ਆਉਂਦੇ ਨੇ। ਆਪਾਂ ਚੈੱਕ ਕਰਦੇ ਹਾਂ ਕਿੰਨੇ ਨੰਬਰ ਬਣਦੇ ਨੇ ਅੱਜ ਤੁਹਾਡੇ। ਇਹ ਮੇਰੇ ਸਾਹਮਣੇ ਅੱਠਵੀਂ ਕਲਾਸ ਦਾ ਸਾਇੰਸ ਦਾ ਪੇਪਰ ਹੈ, ਤਾਂ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਕੁਐਸਚਨ ਸ਼ੁਰੂ ਕਰਦੇ ਹਾਂ। ਇਹ ਆ ਗਿਆ ਆਪਣੇ ਕੋਲ ਪਹਿਲਾਂ, ਹੇਠਾਂ ਲਿਖੇ ਬਹੁ ਵਿਕਲਪੀ ਪ੍ਰਸ਼ਨਾਂ ਦੇ ਉੱਤਰ ਦੱਸੋ। ਤਾਂ ਉਹਦੇ ਵਿੱਚ ਆਪਣੇ ਕੋਲ ਪਹਿਲਾ ਕੁਐਸਚਨ ਆ ਜਾਂਦਾ ਹੈ, ਬਾਲਣ ਲਈ ਕਿਹੜੀ ਗੈਸ ਜ਼ਰੂਰੀ ਹੈ? Hydrogen, nitrogen, oxygen, carbon dioxide. ਬਾਲਣ ਨਹੀਂ, ਬਲਨ ਲਈ, ਸੋਰੀ, ਬਲਨ ਲਈ ਕਿਹੜੀ ਗੈਸ ਜ਼ਰੂਰੀ ਹੈ? ਤਾਂ ਬਲਨ ਲਈ ਆਕਸੀਜਨ ਗੈਸ ਜ਼ਰੂਰੀ ਹੈ। ਦੂਜਾ ਕੁਐਸਚਨ, ਇਸ ਦੀ ਤਿਆਰੀ ਲਈ ਗੰਡੋਇਆਂ ਦੀ ਵਰਤੋਂ ਕੀਤੀ ਜਾਂਦੀ ਹੈ। ਊੜਾ ਕੰਪੋਸਟ, ਹਰੀ ਖਾਦ, ਰੂੜੀ ਖਾਦ, ਵਰਮੀ ਕੰਪੋਸਟ। ਇੱਥੇ ਸ਼ਬਦ ਪਾਇਆ ਹੈ ਇਸ, ਇੱਥੇ ਆਣਾ ਕਿਸ, ਕਿਸ ਦੀ ਤਿਆਰੀ ਲਈ ਗੰਡੋਇਆਂ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਇਹਦਾ ਆਨਸਰ ਆਏਗਾ ਸੱਸਾ, ਵਰਮੀ ਕੰਪੋਸਟ। ਤੀਸਰਾ ਕੁਐਸਚਨ, ਅੱਖ ਦੇ ਡੇਲੇ ਵਿੱਚ ਲੈਂਸ ਦੇ ਪਿਛਲੇ ਪਾਸੇ ਦਰਵ ਹੁੰਦਾ ਹੈ, ਉਹ ਕਿਹੜਾ ਦਰਵ ਹੁੰਦਾ ਹੈ? ਊੜਾ, ਐੜਾ, ਈੜੀ, ਸੱਸਾ। ਆਨਸਰ ਆਏਗਾ ਐੜਾ, ਵਿਟਰਸ ਹਿਊਮਰ। ਨੈਕਸਟ ਆ ਗਿਆ ਚੌਥਾ ਕੁਐਸਚਨ, ਇਹਨਾਂ ਦੇ ਸਥਾਨਾਂਤਰਨ ਨਾਲ ਚਾਰਜ ਪੈਦਾ ਹੁੰਦਾ ਹੈ। ਇਲੈਕਟ੍ਰੋਨ, ਪ੍ਰੋਟੋਨ, ਪਰਮਾਣੂ, ਨਿਊਟ੍ਰੋਨ। ਇਹਦਾ ਆਨਸਰ ਆਏਗਾ ਊੜਾ, ਇਲੈਕਟ੍ਰੋਨ। ਪੰਜਵਾਂ ਕੁਐਸਚਨ, ਇਹ ਬਿਜਲੀ ਦੇ ਰਸਾਇਣਿਕ ਪ੍ਰਭਾਵ ਤੇ ਨਿਰਭਰ ਕਰਦਾ ਹੈ। ਬਿਜਲੀ ਮੁਲਮਾਂਕਰਨ, ਬਲਬ ਦਾ ਚਮਕਣਾ, ਸਬਲੀਮੇਸ਼ਨ, ਕਾਸ਼ੀਦਨ। ਇਹਦਾ ਆਨਸਰ ਆਏਗਾ ਊੜਾ, ਬਿਜਲੀ ਮੁਲਮਾਂਕਰਨ। ਨੈਕਸਟ ਆ ਗਿਆ, ਧੁਨੀ ਡੈਸ਼ ਵਿੱਚੋਂ ਸੰਚਾਰ ਕਰ ਸਕਦੀ ਹੈ। ਸਿਰਫ ਗੈਸਾਂ ਵਿੱਚੋਂ, ਸਿਰਫ ਤਰਲ ਪਦਾਰਥਾਂ ਵਿੱਚੋਂ, ਸਿਰਫ ਠੋਸਾਂ ਵਿੱਚੋਂ, ਠੋਸ, ਤਰਲ, ਗੈਸਾਂ ਸਾਰਿਆਂ ਵਿੱਚੋਂ। ਤਾਂ ਧੁਨੀ ਸਾਰਿਆਂ ਵਿੱਚੋਂ ਸੰਚਾਰ ਕਰ ਸਕਦੀ ਹੈ। ਨੈਕਸਟ ਆ ਗਿਆ ਸੱਤਵਾਂ, ਕਿਹੜੀ ਰਗੜ ਦੀ ਮਾਤਰਾ ਸਭ ਤੋਂ ਜ਼ਿਆਦਾ ਹੁੰਦੀ ਹੈ? ਸਰਕਣਸ਼ੀਲ ਰਗੜ, ਵੇਲਣੀ ਜਾਂ ਰੋਲਿੰਗ ਰਗੜ, ਸਥਿਤਿਕ ਰਗੜ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦਾ ਆਨਸਰ ਆਏਗਾ ਈੜੀ, ਸਥਿਤਿਕ ਰਗੜ।
ਅੱਠਵਾਂ ਕੁਐਸਚਨ, ਰੇਲਵੇ ਸਟੇਸ਼ਨ ਤੇ ਸਮਾਨ ਚੁੱਕਣ ਵੇਲੇ ਕੁਲੀ ਅਕਸਰ ਕੱਪੜਾ ਗੋਲ ਕਰਕੇ ਸਿਰ ਤੇ ਕਿਉਂ ਰੱਖ ਲੈਂਦਾ ਹੈ? ਆਪਾਂ ਆਮ ਹੀ ਦੇਖਦੇ ਹਾਂ, ਰੇਲਵੇ ਸਟੇਸ਼ਨ ਤੇ ਕੁਲੀ ਜਿਹੜੇ ਨੇ ਸਿਰ ਤੇ ਕੱਪੜਾ ਰੱਖ ਲੈਂਦੇ ਨੇ, ਜਾਂ ਕੁਝ ਵੀ ਭਾਰਾ ਜਦੋਂ ਚੱਕਣਾ ਹੁੰਦਾ ਆਪਾਂ ਸਿਰ ਤੇ ਕੱਪੜਾ ਰੱਖ ਕੇ ਉੱਤੇ ਸਮਾਨ ਰੱਖਦੇ ਹਾਂ। ਕਿਉਂ ਕਰਦੇ ਹਾਂ ਐਵੇਂ? ਊੜਾ, ਬਲ ਵਧਾਉਣ ਲਈ, ਦਾਬ ਵਧਾਉਣ ਲਈ, ਭਾਰ ਘਟਾਉਣ ਲਈ, ਦਾਬ ਘਟਾਉਣ ਲਈ। ਤਾਂ ਇਹਦਾ ਉੱਤਰ ਆਏਗਾ ਸੱਸਾ, ਦਾਬ ਘਟਾਉਣ ਲਈ, ਤਾਂ ਕਿ ਉਹਦਾ ਜਿਹੜਾ ਭਾਰ ਆਪਾਂ ਨੂੰ ਘੱਟ ਮਹਿਸੂਸ ਹੋਵੇ। ਅੱਗੇ ਆ ਗਿਆ ਨੌਵਾਂ, ਮਰਦਾਂ ਵਿੱਚ ਪਤਾਲੂ ਹੇਠਾਂ ਲਿਖਿਆਂ ਵਿੱਚੋਂ ਕੀ ਉਤਪੰਨ ਕਰਦੇ ਹਨ? ਐਸਟ੍ਰੋਜਨ, ਟੈਸਟੋਸਟੀਰੋਨ, ਇਨਸੂਲਿਨ, ਪ੍ਰੋਜੈਸਟਰੋਨ। ਤਾਂ ਇਹਦਾ ਆਨਸਰ ਆਏਗਾ ਐੜਾ, ਟੈਸਟੋਸਟੀਰੋਨ, ਟੈਸਟੋਸਟੀਰੋਨ। ਦਸਵਾਂ ਕੁਐਸਚਨ, ਇਹਨਾਂ ਵਿੱਚੋਂ ਕਿਹੜਾ ਦੋ ਲਿੰਗੀ ਜੀਵ ਹੈ? ਡੱਡੂ, ਗਾਂ, ਕੁੱਤਾ, ਗੰਡੋਇਆ। ਤਾਂ ਆਨਸਰ ਆਏਗਾ ਸੱਸਾ, ਗੰਡੋਇਆ। ਗਿਆਰ੍ਹਵਾਂ ਕੁਐਸਚਨ, ਉੱਡਣੀ ਗਿਲਹਰੀ ਕਿੱਥੇ ਦੀ ਸਥਾਨਕ ਪ੍ਰਜਾਤੀ ਹੈ? ਊੜਾ, ਐੜਾ, ਸੱਸਾ, ਈੜੀ, ਸੱਸਾ। ਇਹਦਾ ਆਨਸਰ ਆਏਗਾ ਐੜਾ। ਬਾਰ੍ਹਵਾਂ ਕੁਐਸਚਨ ਆ ਗਿਆ ਅੱਗੇ, ਹੇਠ ਲਿਖਿਆਂ ਵਿੱਚੋਂ ਕਿਹੜਾ ਸੁਭਾਵਕ ਬਲਨ ਦੀ ਉਦਾਹਰਣ ਹੈ? ਪੈਟਰੋਲ ਨੂੰ ਜਲਾਉਣਾ, ਮੈਗਨੀਸ਼ੀਅਮ ਰਿਬਨ ਨੂੰ ਜਲਾਉਣਾ, ਕਪੂਰ ਨੂੰ ਜਲਾਉਣਾ, ਚਿੱਟੇ ਫਾਸਫੋਰਸ ਨੂੰ ਜਲਾਉਣਾ। ਤਾਂ ਇਹਦਾ ਆਨਸਰ ਆਏਗਾ ਸੱਸਾ, ਚਿੱਟੇ ਫਾਸਫੋਰਸ ਨੂੰ ਜਲਾਉਣਾ। ਤੇਰ੍ਹਵਾਂ ਕੁਐਸਚਨ, ਉੱਚ ਕੁਆਲਿਟੀ ਕੋਲਾ ਹੈ ਪੀਟ, ਲਿਗਨਾਈਟ, ਬਿਟੂਮਿਨਸ, ਐਂਥਰਾਈਟਸ। ਦਾ ਆਨਸਰ ਆਏਗਾ ਸੱਸਾ, ਐਂਥਰਾਈਟ, ਐਂਥਰਾਸਾਈਟ, ਐਂਥਰਾਸਾਈਟ ਸੌਰੀ। ਚੌਦਵਾਂ ਕੁਐਸਚਨ, ਇਹਨਾਂ ਵਿੱਚੋਂ ਕਿਸ ਨੂੰ ਸਪਸ਼ਟ ਰੂਪ ਵਿੱਚ ਸੰਜੀਵ ਜਾਂ ਨਿਰਜੀਵ ਨਹੀਂ ਕਿਹਾ ਜਾ ਸਕਦਾ? ਵਿਸ਼ਾਣੂ, ਕਾਈ, ਜੀਵਾਣੂ, ਉੱਲੀ। ਇਹਦਾ ਆਨਸਰ ਆਏਗਾ ਊੜਾ, ਵਿਸ਼ਾਣੂ। ਪੰਦਰਵਾਂ, ਤਿੰਨ ਬਹੁਮਾਤਰੀ ਪੋਸ਼ਕ ਤੱਤ ਹਨ? ਊੜਾ, ਐੜਾ, ਈੜੀ, ਸੱਸਾ। ਇਹਦਾ ਆਨਸਰ ਆਏਗਾ ਐੜਾ ਆਏਗਾ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ੀਅਮ।
ਨੈਕਸਟ ਆਪਣੇ ਕੋਲ ਆ ਜਾਂਦੇ ਨੇ ਕਾਲਮ ਊੜੇ ਨਾਲ ਕਾਲਮ ਐੜੇ ਦਾ ਮਿਲਾਨ ਕਰੋ। ਮਿਲਾਨ ਆ ਜਾਂਦੇ ਨੇ ਆਪਣੇ ਕੋਲ ਨੈਕਸਟ। ਤਾਂ ਪਹਿਲਾ ਮਿਲਾਨ ਹੈ ਆਪਣੇ ਕੋਲ H I V. H I V ਕਿਹਦੇ ਨਾਲ ਮਿਲਾਨ ਹੋਏਗਾ? ਪ੍ਰਜਨਨ, ਵਿਸ਼ਾਣੂ, ਤੇਜ਼ ਬਲਨ, ਹਾਈਪੋਸੈਂਟਰ, ਖਿੱਚ ਜਾਂ ਧੱਕਾ। ਇਹਦਾ ਉੱਤਰ ਆਏਗਾ ਐਚ ਆਈ ਵੀ ਇੱਕ ਵਿਸ਼ਾਣੂ ਹੈ, ਵਾਇਰਸ ਹੈ, ਊੜੇ ਨਾਲ ਪਹਿਲੇ ਦਾ। ਦੂਜਾ ਆ ਗਿਆ ਮਿਲਾਨ ਚਿੰਨ੍ਹ L P G. L P G ਕੀ ਚੀਜ਼ ਹੈ? ਇੱਕ ਐਲ ਪੀ ਜੀ ਇੱਕ ਗੈਸ ਹੈ ਜਿਹੜੀ ਕਿ ਆਪਾਂ ਨੂੰ ਬਲਨ 'ਚ ਮਦਦ ਕਰਦੀ ਹੈ, ਤਾਂ ਇਹ ਈੜੀ ਨਾਲ ਮਿਲਾਨ ਹੋਏਗਾ ਦਾ, ਤੇਜ਼ ਬਲਨ 'ਚ। ਆਪਣੇ ਵਰਗੇ ਜੀਵ ਪੈਦਾ ਕਰਨ ਦੀ ਪ੍ਰਕਿਰਿਆ। ਆਪਣੇ ਵਰਗੇ ਜੀਵ ਪੈਦਾ ਕਰਨ ਦੀ ਪ੍ਰਕਿਰਿਆ ਨੂੰ ਕੀ ਕਹਿੰਦੇ ਨੇ? ਪ੍ਰਜਨਨ। ਇਹਨੂੰ ਊੜੇ ਨਾਲ ਮਿਲਾਵਾਂਗੇ। ਅੱਗੋਂ ਆ ਗਿਆ ਬਲ। ਬਲ ਦੋ ਹੀ ਆਪਸ਼ਨਾਂ ਰਹਿ ਗਈਆਂ ਆਪਣੇ ਕੋਲ, ਹਾਈਪੋਸੈਂਟਰ, ਖਿੱਚ ਜਾਂ ਧੱਕਾ। ਤਾਂ ਬਲ ਕੀ ਹੈ? ਖਿੱਚ ਜਾਂ ਧੱਕਾ। ਲਾਸਟ ਬਚ ਗਿਆ ਧਰਤੀ ਦੀ ਪੇਪੜੀ ਅੰਦਰ ਉਹ ਥਾਂ ਜਿੱਥੇ ਭੂਚਾਲ ਪੈਦਾ ਹੁੰਦਾ ਹੈ, ਉਹਨੂੰ ਕੀ ਕਹਿੰਦੇ ਨੇ? ਹਾਈਪੋਸੈਂਟਰ, ਸੱਸੇ ਨਾਲ। ਇਸ ਤਰ੍ਹਾਂ ਆਪਣੇ ਮਿਲਾਨ ਚਿੰਨ੍ਹ ਵੀ ਹੋ ਗਏ ਕੰਪਲੀਟ। ਨੈਕਸਟ ਆ ਗਏ ਸਹੀ ਉੱਤਰ ਚੁਣ ਕੇ ਖਾਲੀ ਥਾਵਾਂ ਭਰੋ। ਇਹ ਆਪਣੇ ਕੋਲ ਖਾਲੀ ਥਾਵਾਂ ਦੇ ਸਾਰੇ ਉੱਤਰ ਦਿੱਤੇ ਹੋਏ ਨੇ ਜਿਹੜੇ ਆਪਾਂ ਖਾਲੀ ਥਾਵਾਂ ਦੇ ਵਿੱਚ ਭਰਨੇ ਨੇ। ਤੁਹਾਨੂੰ ਸਾਰੇ ਪੇਪਰਾਂ ਦੀ ਆਨਸਰ ਕੀ ਜਿਹੜੀ ਹੈ ਸਾਡੇ YouTube channel ਤੇ ਮਿਲ ਜਾਂਦੀ ਹੈ, ਇਸ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਵੀ ਪੇਪਰ ਰਹਿ ਗਏ ਅੱਗੇ, ਉਹਨਾਂ ਦੀਆਂ ਵੀ YouTube ਤੇ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਪਾ ਕੇ ਦਿਆਂਗੇ ਚੈਨਲ ਤੇ। ਅੱਗੇ ਆਪਾਂ ਕਰਦੇ ਹਾਂ ਖਾਲੀ ਥਾਵਾਂ। ਪਹਿਲੀ ਖਾਲੀ ਥਾਂ ਹੈ, ਸਰਦੀਆਂ ਵਿੱਚ ਬੀਜੀਆਂ ਜਾਣ ਵਾਲੀਆਂ ਫਸਲਾਂ ਨੂੰ ਡੈਸ਼ ਫਸਲਾਂ ਕਹਿੰਦੇ ਹਨ। ਪਹਿਲੀ ਖਾਲੀ ਥਾਂ ਦਾ ਆਨਸਰ ਆਏਗਾ ਰਬੀ ਫਸਲਾਂ। ਦੂਜਾ, ਡੈਸ਼ ਨੂੰ ਸੂਖਮਦਰਸ਼ੀ ਯੰਤਰ ਦੀ ਸਹਾਇਤਾ ਨਾਲ ਵੇਖਿਆ ਜਾ ਸਕਦਾ ਹੈ। ਇਹਦਾ ਆਨਸਰ ਆਏਗਾ ਸੂਖਮ ਜੀਵ। ਤੀਜਾ, ਕੋਲਾ ਅਤੇ ਪੈਟਰੋਲੀਅਮ ਡੈਸ਼ ਬਾਲਣ ਕਹਾਉਂਦੇ ਹਨ। ਇਹਦਾ ਆਨਸਰ ਆਏਗਾ ਪਥਰਾਟ। ਨੈਕਸਟ ਖਾਲੀ ਥਾਂ ਹੈ ਚੌਦਵਾਂ, ਡੈਸ਼ ਲਾਟ ਦੀ ਸਭ ਤੋਂ ਗਰਮ ਭਾਗ ਹੈ। ਡੈਸ਼ ਲਾਟ ਦੀ ਸਭ ਤੋਂ ਗਰਮ ਭਾਗ ਹੈ। ਤਾਂ ਜਿਹੜਾ ਲਾਟ ਦਾ ਸਭ ਤੋਂ ਬਾਹਰੀ ਭਾਗ ਹੁੰਦਾ ਨਾ, ਉਹ ਸਭ ਤੋਂ ਗਰਮ ਭਾਗ ਹੁੰਦਾ ਹੈ, ਸਭ ਤੋਂ ਬਾਹਰੀ ਭਾਗ। ਮਨੁੱਖ ਵਿੱਚ ਡੈਸ਼ ਪ੍ਰਜਨਨ ਹੁੰਦਾ ਹੈ। ਮਨੁੱਖਾਂ ਦੇ ਵਿੱਚ ਲਿੰਗੀ ਪ੍ਰਜਨਨ ਹੁੰਦਾ ਹੈ। ਪ੍ਰੌੜ੍ਹ ਅਵਸਥਾ ਵਿੱਚ ਚਿਹਰੇ ਦੀਆਂ ਫਿੰਸੀਆਂ ਡੈਸ਼ ਗ੍ਰੰਥੀ ਦੀ ਕਿਰਿਆਸ਼ੀਲਤਾ ਵੱਧ ਜਾਣ ਕਾਰਨ ਹੁੰਦੀਆਂ ਹਨ।
ਪ੍ਰੌੜ੍ਹ ਅਵਸਥਾ ਦੇ ਵਿੱਚ ਚਿਹਰੇ ਦੀਆਂ ਫਿੰਸੀਆਂ ਡੈਸ਼ ਗ੍ਰੰਥੀ ਦੀ ਕਿਰਿਆਸ਼ੀਲਤਾ ਵੱਧ ਜਾਣ ਕਾਰਨ ਹੁੰਦੀਆਂ ਹਨ। ਤੇਲ ਅਤੇ ਪਸੀਨਾ। ਇਹਦਾ ਆਨਸਰ ਆਏਗਾ ਤੇਲ ਅਤੇ ਪਸੀਨਾ। ਅੱਗੇ ਗੁਰੂਤਕਾ ਗੁਰੂਤਾਕਰਸ਼ਣ ਬਲ ਇੱਕ ਡੈਸ਼ ਬਲ ਹੈ। ਗੁਰੂਤਾਕਰਸ਼ਣ ਬਲ ਕਿਹੜਾ ਬਲ ਹੈ? ਗੈਰ ਸੰਪਰਕ ਬਲ। ਇਹ ਗੈਰ ਸੰਪਰਕ ਬਲ ਹੈ। ਅਣਚਾਹੀ ਧੁਨੀ ਨੂੰ ਡੈਸ਼ ਕਹਿੰਦੇ ਹਨ। ਸ਼ੋਰ। ਜਿਹੜੀ ਅਣਚਾਹੀ ਧੁਨੀ ਜਿਹੜੀ ਆਪਾਂ ਨੂੰ ਨਹੀਂ ਪਸੰਦ ਹੁੰਦੀ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਸ਼ੋਰ। ਜਿਵੇਂ ਤੁਸੀਂ ਬੱਚਿਓ ਸ਼ੋਰ ਕਰਦੇ ਹੋ, ਟੀਚਰ ਨੂੰ ਕਦੇ ਵੀ ਪਸੰਦ ਨਹੀਂ ਹੁੰਦਾ, ਉਹ ਅਣਚਾਹੀ ਧੁਨੀ ਹੁੰਦੀ ਹੈ ਇੱਕ। ਕਾਪਰ ਅਤੇ ਬਰਾਸ ਦੇ ਬਰਤਨਾਂ ਤੇ ਡੈਸ਼ ਧਾਤ ਦੀ ਪਰਤ ਚੜਾਈ ਜਾਂਦੀ ਹੈ। ਇਹਦਾ ਆਨਸਰ ਆਏਗਾ ਟਿਨ। ਟਿਨ ਦੀ ਪਰਤ ਚੜਾਈ ਜਾਂਦੀ ਹੈ। ਗਤੀਸ਼ੀਲ ਹਵਾ ਨੂੰ ਡੈਸ਼ ਕਹਿੰਦੇ ਹਨ। ਗਤੀਸ਼ੀਲ ਹਵਾ ਨੂੰ ਪੌਣ ਕਹਿੰਦੇ ਹਨ। ਇਹਦਾ ਆਨਸਰ ਆ ਜਾਏਗਾ ਪੌਣ। ਅੱਗੇ ਹੁਣ ਆਪਣੇ ਕੋਲ ਆ ਗਏ ਸਹੀ ਗਲਤ। ਪਹਿਲਾ ਸਹੀ ਗਲਤ ਹੈ, ਅਸੀਂ ਤਿਲਕਣੇ ਰਾਹ ਤੇ ਰੇਤ ਛਿੜਕ ਕੇ ਰਗੜ ਵਧਾ ਸਕਦੇ ਹਾਂ। ਤਾਂ ਇਹ ਹੈ ਸਹੀ। ਅੰਤਰਰਾਸ਼ਟਰੀ ਪੱਧਰ ਦੀਆਂ ਜਲਗਾਹਾਂ ਨੂੰ ਰਾਮਸਰ ਜਲਗਾਹਾਂ ਕਹਿੰਦੇ ਹਨ। ਇਹ ਵੀ ਸਹੀ ਹੈ। ਸੀ ਐਨ ਜੀ ਡੀਜ਼ਲ ਨਾਲੋਂ ਵਧੇਰੇ ਪ੍ਰਦੂਸ਼ਣ ਕਰਦੀ ਹੈ। ਇਹ ਗਲਤ ਹੈ। ਰੂੜੀ ਖਾਦ ਵਿੱਚ ਰਸਾਇਣਿਕ ਖਾਦ ਦੀ ਤੁਲਨਾ ਵਿੱਚ ਵੱਧ ਪੋਸ਼ਕ ਤੱਤ ਹੁੰਦੇ ਹਨ। ਇਹ ਵੀ ਗਲਤ ਹੈ। ਹਨੇਰੇ ਦੇ ਜੀਵ ਕੇਵਲ ਉਜਲੇ ਪ੍ਰਕਾਸ਼ ਵਿੱਚ ਹੀ ਦੇਖ ਸਕਦੇ ਹਨ। ਇਹ ਵੀ ਗਲਤ ਹੈ। ਇਹ ਆਪਣੇ ਸਹੀ ਗਲਤ ਵੀ ਹੋ ਗਏ ਇੱਥੇ। ਇਸ ਵੀਡੀਓ ਦੇ ਵਿੱਚ ਮੈਂ ਪੈਂਤੀ ਨੰਬਰ ਦੇ ਕੁਐਸਚਨ ਕਵਰ ਕੀਤੇ ਨੇ। ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਇਹ ਦੇਖੀ ਹੈ, ਉਹ ਆਪਣੇ ਦੱਸਣਗੇ ਕਿ ਤੁਹਾਡੇ ਪੈਂਤੀ ਦੇ ਵਿੱਚੋਂ ਕਿੰਨੇ ਨੰਬਰ ਬਣੇ। ਕਮੈਂਟ ਕਰਕੇ ਦੱਸਣਾ ਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਨਾ, ਉਹਨਾਂ ਤੋਂ ਵੀ ਪੁੱਛਣਾ ਵੀ ਉਹਨਾਂ ਦੇ ਕਿੰਨੇ ਨੰਬਰ ਬਣਨੇ ਆ। Thank you.